ਵਿੱਚ ਹੀ ਹੁਣੇ ਤੁਸੀਂ ਪਹਿਲਾਂ ਗਿਆਨੀ ਭਗਵਾਨ ਸਿੰਘ ਜੀ ਨੂੰ ਸਰਵਣ ਕੀਤਾ, ਕਿਉਂਕਿ ਕਈ ਸੱਜਣ ਸਿੱਖੀ 'ਚ ਏਡੇ ਵੱਡੇ ਸੇਵਾਦਾਰ ਨੇ, ਉਹ ਸਾਡੀ ਤਰ੍ਹਾਂ ਪੋਸਟਰਾਂ 'ਚ, ਟੈਲੀਵਿਜ਼ਨ 'ਚ, ਸੋਸ਼ਲ ਮੀਡੀਆ 'ਚ ਨਹੀਂ ਦਿਸਣਗੇ। ਗਿਆਨੀ ਭਗਵਾਨ ਸਿੰਘ ਬਹੁਤ ਵੱਡੇ ਵਿਦਵਾਨ ਨੇ। ਜਿਹੜੇ ਗਿਆਨੀ ਗੁਰਮਿੰਦਰ ਸਿੰਘ ਹਰਮੰਦਰ ਸਾਹਿਬ ਗ੍ਰੰਥੀ ਸਾਹਿਬ ਨੇ, ਉਹ ਇਹਨਾਂ ਦੇ ਵਿਦਿਆਰਥੀ ਨੇ। ਗਿਆਨੀ ਅਮਰਜੀਤ ਸਿੰਘ ਜੀ, ਗਿਆਨੀ ਮਲ ਸਿੰਘ ਉਹਨਾਂ ਦੇ ਬੇਟੇ, ਉਹ ਵੀ ਇਹਨਾਂ ਦੇ ਵਿਦਿਆਰਥੀ ਨੇ। ਅਨੇਕਾਂ ਵਿਦਿਆਰਥੀਆਂ ਨੂੰ ਇਹਨਾਂ ਨੇ ਗੁਰਬਾਣੀ ਦੀ ਸੰਥਿਆ, ਸਤਿਗੁਰੂ ਦੀ ਬਾਣੀ ਦੀ ਕਥਾ ਨਾਲ ਜੋੜਿਆ। ਪਰ ਆਪ ਗਰਾਊਂਡ ਤੋਂ ਅਰਥ ਇੰਨੇ ਨਿਮਰਤਾ 'ਚ ਰਹਿੰਦੇ ਨੇ ਕਿ ਜਿਨ੍ਹਾਂ ਬੰਦਿਆਂ ਨੂੰ ਵਿੱਦਿਆ ਦੀ ਸਮਝ ਹੈ, ਉਹਨਾਂ ਨੂੰ ਪਤਾ ਹੈ ਗਿਆਨੀ ਭਗਵਾਨ ਸਿੰਘ ਕੌਣ ਹੈ। ਜਿਹੜਾ ਬਾਹਰ ਮੁਖੀ ਚਮਕ ਦਮਕ ਵਾਲਾ, ਉਹ ਸਮਝਦਾ ਪਤਾ ਨਹੀਂ ਕਿਹੜਾ ਬਾਬਾ ਉੱਤੇ ਬਿਠਾਤਾ। ਬਹੁਤ ਵੱਡੇ ਸੰਸਕ੍ਰਿਤ ਦੇ ਵਿਦਵਾਨ ਨੇ, ਪਰ ਮੈਂ ਚਲੋ ਸ਼ਬਦ ਦੇ ਨਾਲ ਹੀ ਕਹਿ ਦਿੱਤੇ, ਮੇਰਾ ਹਿਰਦਾ ਕਹਿੰਦਾ ਸੀ ਕਿ ਸੰਗਤ ਨੂੰ ਪਤਾ ਹੋਵੇ, ਬੈਰਾਗੀ ਨੇ, ਨਾਮ ਰਸੀਏ ਨੇ, ਉਹਨਾਂ ਨੇ ਵੀ ਤੁਹਾਡੇ ਦਰਸ਼ਨ ਕੀਤੇ ਨੇ।